ਮਿੱਤਰੋ, ਮੇਰੇ ਪਿੰਡ ਆਪਦੇ ਮੁੱਦਕੀ ਸ਼ਹਿਰ ਦੇ ਵਿੱਚ ਬੂਟੇ ਵਪਾਰੀ ਦੇ ਕੋਲੇ ਮਿੱਤਰੋ ਇੱਕ ਮੈਂਹ ਆਈ ਆ ਨੀਲੀ ਰਾਵੀ ਦੀ ਗੱਬਣ ਚੈੱਕ ਪਾਸ। ਬੂਟੇ ਬਾਈ, ਕਿੰਨੇ ਚਿਰ ਦੀ ਗੱਬਣ ਆ ਬਾਈ?
ਇਹ 4.5, 5 ਮਹੀਨੇ ਦੀ ਗੱਭਣ।
ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅੱਛਾ ਬੂਟੇ ਬਾਈ, 4.5 ਮਹੀਨੇ ਦੀ ਗੱਬਣ ਹੈ।
ਪੰਜਾਂ ਦੀ ਵੀ ਹੋ ਸਕਦੀ ਹੈ।
ਠੀਕ ਹੈ ਵੀਰੇ, ਦੁੱਧ ਕਿੰਨਾ ਦਿੰਦੀ ਹੈ ਬਾਈ?
ਦੁੱਧ ਦੇ ਦੂ 11 12 ਕਿਲੋ ਮੌਜ ਨਾਲ ਖੁੱਲਾ।
ਠੀਕ ਹੈ, ਹੁਣ ਤਾਂ ਹੈ ਨਹੀਂ ਥੱਲੇ ਬਾਈ, ਦੁੱਧੋਂ ਡਰਾਈ ਆ।
ਨਹੀਂ, ਹੁਣ ਹੈ ਨਹੀਂ, ਹੁਣ ਡਰਾਈ ਹੈ, ਹੁਣ ਦੁੱਧ ਡਰਾਈ।
ਇਹ ਫਿਰ ਐਂ ਹੀ ਲਈ ਆ ਵੀਰੇ ਤੁਸੀਂ?
ਆਪਾਂ ਹੀ ਲਈ ਸੀਗੀ, ਮੈਂ ਦਿੱਤੀ ਸੀ ਵਿੱਚ ਸੱਜਰ ਦੇ ਵਿੱਚ ਗੱਭਣ ਲੈ ਲਈ ਸੀ।
ਅੱਛਾ, ਸੱਜਰ ਮੈਂਹ ਦਿੱਤੀ ਤੇ ਗੱਬਣ ਲੈ ਲਈ। ਅੱਛਾ, 4.5, 5 ਮਹੀਨੇ ਦੀ ਗੱਬਣ ਆ ਮੰਨ ਲਾ। ਚੈੱਕ ਪਾਸ ਆ ਵੀਰੇ?
ਹਾਂਜੀ, ਚੈੱਕ ਪਾਸ, ਗਾਰੰਟੀ ਨਾਲ ਚੈੱਕ ਕਰਵਾ ਕੇ ਜਿਹੜਾ ਮਰਜ਼ੀ ਲੈ।
ਠੀਕ ਆ, ਆਪਾਂ ਚੈੱਕ ਕਰਵਾ ਕੇ ਦਵਾਂਗੇ। ਠੀਕ ਹੈ, ਕਿੰਨੇ ਦੀ ਦੇ ਦਈਏ ਬੂਟੇ ਬਾਈ?
ਮੁੱਲ ਤਾਂ ਭਲਾ 65,000 ਕਰਵਾ ਦੇ, 60 ਦੀ ਦੇ ਦਾਂਗੇ, ਮਾਨਤਾਨ ਕਰ ਦੇ।
ਹਾਂ, 60 ਦੀ।
ਹਾਂ,
ਠੀਕ ਹੈ ਬਾਈ। ਲੈ ਵੀ ਮਿੱਤਰੋ, ਪੂਰੀ ਟਿਕਾਣੇ ਦੀ ਮੈਂਹ ਆ, ਅਸਰ ਝੋਟੀ ਲੈਣ ਨਾਲੋਂ ਚੰਗੇ ਰਹਿ ਜਾਓਗੇ। ਗੱਬਣ ਚੈੱਕ ਪਾਸ ਆ, 5 ਮਹੀਨਿਆਂ ਨੂੰ ਦੁੱਧ ਭਾਂਡੇ 'ਚ ਪਾ ਦੂਗੀ। ਲੇਵਾ ਲੂਵਾ ਮੈਂਹ ਬੜਾ ਬਣਾਉਂਦੀ ਆ ਤੇ ਤਿਆਰ ਕਰਨ ਵਾਲੇ ਭਰਾਵਾਂ ਦੇ ਲਈ ਗਹਿਣਾ ਚੀਜ਼ ਆ।
ਲੇਵਾ ਬਹੁਤ ਬਣਾਉਂਦੀ ਹੈ, ਚੋਣ ਚੰਗਾ।
ਤੇ ਬਾਕੀ ਬਈ ਥਣ ਥੁਣ ਬਹੁਤ ਚੰਗਾ, ਪਾਸ ਕਰਕੇ ਚੈੱਕ ਕਰਾ ਕੇ ਤੁਸੀਂ ਲੈ ਜਾਓ। ਬੂਟੇ ਵਪਾਰੀ ਦੇ ਕੋਲ ਮੇਰੇ ਪਿੰਡ ਮੈਂਹ ਖੜੀ ਆ।